ਲੱਗੀ। ਇਹ ਜਿੰਨੇ ਨੰਗ ਮਲੰਗ ਸੀ, ਸਾਰਿਆਂ ਨੂੰ ਟਿਕਟਾਂ ਦਿੱਤੀਆਂ ਗਈਆਂ। ਉਸ ਤੋਂ ਬਾਅਦ ਕੀ ਹੁੰਦਾ, ਉਹਦਾ ਰਿਜ਼ਲਟ ਕੀ ਆਉਂਦਾ ਵੀ ਜਿਹੜਾ ਇੱਕ ਕਹਿੰਦੇ ਨਾ ਵੀ ਜਿਹਨੂੰ ਟਰੱਕ ਨਹੀਂ ਆਉਂਦਾ, ਕਾਰ ਨਹੀਂ ਆਉਂਦੀ, ਹੁਣ ਸਾਈਕਲ ਵਾਲੇ ਨੂੰ ਟਰੱਕ ਫੜਾ ਦਾਂਗੇ, ਉਹ ਮਾਰੂਗਾ ਕਿਸੇ ਨਾ ਕਿਸੇ 'ਚ। ਇਹਨਾਂ ਨੇ ਉਹ ਕੰਮ ਕੀਤਾ ਵੀ ਦੇਸ਼ ਉਹਨਾਂ ਦੇ ਹੱਥ ਹੀ ਫੜਾਤਾ ਜਿਹੜੇ ਕਦੇ ਮੋਗਾ ਨਹੀਂ ਸੀ ਲੰਘੇ, ਜਿਹੜੇ ਕਦੇ ਲੁਧਿਆਣੇ ਨਹੀਂ ਸੀ ਗਏ, ਉਹਨਾਂ ਨੂੰ ਚੱਕ ਕੇ ਅਸੈਂਬਲੀ ਦੇ ਵਿੱਚ ਬਿਠਾ ਦਿੱਤਾ।
ਸਹੀ ਗੱਲ ਹੈ।
ਇੱਧਰ ਮੇਰੇ ਭਰਾ ਦੇ
ਪੰਜਾਬ ਦੇ ਮੁੱਦਿਆਂ ਦਾ ਪਤਾ ਹੀ ਨਹੀਂ ਮੁੱਦੇ ਕੀ ਆ, ਸੋ ਗੱਲ ਕਿਵੇਂ ਕਰਨਗੇ? ਇੱਕ ਬੰਦੇ ਨੇ ਸਾਇੰਸ ਦੀ ਕਿਤਾਬ ਪੜ੍ਹੀ ਨਹੀਂ ਗੀ, ਉਹ ਬੰਦਾ ਇੱਕ ਹਿੰਦੀ ਜਾਣਦਾ, ਉਹ ਸਾਇੰਸ ਦੇ ਬਾਰੇ ਕੀ ਦੱਸੂਗਾ? ਸੋ ਇਹਨਾਂ ਨੇ ਉਦਾਂ ਦਾ ਕੁਝ ਕੀਤਾ। ਹੁਣ ਪੰਜਾਬ ਦੇ ਹਾਲਾਤ ਇਦਾਂ ਦੇ ਆ, ਲੋਕਾਂ ਨੇ ਇੱਕ ਬਦਲਾਅ ਦੇ ਵਿੱਚ ਇਹਨਾਂ ਨੂੰ ਵੋਟਾਂ ਪਾਤੀਆਂ। ਸੋ ਹਰ ਇੱਕ ਨੂੰ ਇਹ ਸੀ ਵੀ ਸਾਡਾ ਪੰਜਾਬ ਜਿਹੜਾ ਡੁੱਬਦਾ ਜਾ ਰਿਹਾ, ਕੋਈ ਨਵੇਂ ਚਿਹਰੇ ਆਉਣਗੇ, ਅਸੀਂ ਇਹਨਾਂ ਨੂੰ ਚੱਕਾਂਗੇ। ਪਰ ਉਹ ਜਿਹੜੇ ਆਮ ਬੰਦੇ ਸੀ, ਜਿਨ੍ਹਾਂ ਨੂੰ ਕਹਿੰਦੇ ਸੀ ਸਾਈਕਲਾਂ ਵਾਲੇ, ਉਹ ਜਹਾਜ਼ਾਂ ਤੇ ਚੜ੍ਹ ਗਏ, ਜਹਾਜ਼ਾਂ ਵਾਲੇ ਗੱਡੀਆਂ ਤੇ ਤਾਂ ਹੋਏ ਫਿਰਦੇ ਆ।
ਉਹ ਵੀ ਸਾਲੇ ਨਿਕੰਮੇ ਆ।
ਸੋ ਨਾ ਉਹ ਕੋਈ ਸਾਈਕਲ ਵਾਲਾ ਦਿਸਦਾ, ਨਾ ਕੋਈ ਆਮ ਬੰਦਾ ਦਿਸਦਾ। ਸੋ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਉਹੀ ਜਿਹੜੇ ਲੀਡਰ ਸੀ, ਕਹਿੰਦੇ ਸੀ ਵੀ ਸਾਨੂੰ ਕੁਐਸਚਨ ਕੀਤੇ ਜਾਣ, ਕਿਉਂਕਿ ਜਦੋਂ ਬੰਦਾ ਥੱਲੇ ਹੁੰਦਾ ਨਾ, ਜਦੋਂ ਕੋਈ ਸੱਤਾ 'ਚ ਨਹੀਂ ਆਇਆ ਹੁੰਦਾ, ਉਹ ਬੜੇ ਬੜੇ ਵੱਡੇ ਵਾਅਦੇ ਸਹੁੰਆਂ ਚੱਕਦਾ।
ਉਹ ਵੀਆਈਪੀ ਕਲਚਰ ਦੀ ਗੱਲ
ਜਦੋਂ ਕੁਰਸੀ ਨੂੰ ਹੱਥ ਪੈ ਜੇ ਨਾ, ਉਦੋਂ ਕੋਈ ਵੀ ਬੰਦਾ, ਇੱਕ ਛੋਟੀ ਜਿਹੀ ਕਹਾਵਤ ਸੁਣਾਉਣ ਲੱਗਾ ਤੁਹਾਨੂੰ, ਕੁਰਸੀ ਦੇ ਆਧਾਰ ਤੇ ਸੁਣਾਵਾਂ ਜੀ?
ਸੁਣਾਓ, ਸੁਣਾਓ, ਸੁਣਾਓ।
ਉਹ ਕਹਿੰਦੇ ਵੀ ਇੱਕ ਰਾਜਾ ਸੀ, ਇੱਕ ਰਾਜਾ ਸੀ, ਉਹਦੇ ਦਰਬਾਰ ਦੇ ਵਿੱਚ ਇੱਕ ਮਰਾਸਣ ਸੀ, ਕੰਮ ਕਰਦੀ ਸੀ। ਸੋ ਇੱਕ ਦਿਨ ਰਾਜਾ ਸ਼ਿਕਾਰ ਖੇਡਣ ਜਾਂਦਾ ਤੇ ਜਿਹੜੀ ਮਰਾਸਣ ਕੰਮ ਕਰਦੀ ਕਰਦੀ ਕਿਤੇ ਗਰਮੀ ਬਹੁਤ ਹੁੰਦੀ ਆ, ਤੇ ਜਿੱਥੇ ਰਾਜਾ ਸਿੰਘਾਸਨ ਤੇ ਬੈਠ ਕੇ ਡੇਲੀ ਫਤਵਾ ਸੁਣਾਉਂਦਾ ਸੀ, ਉਹਦੇ ਸਿੰਘਾਸਨ ਦੇ ਥੱਲੇ ਨਾ ਸੋਨਾ ਦੱਬਿਆ ਸੀ, ਜਿਹਦੇ ਤੇ ਬੈਠ ਕੇ ਉਹ ਡੇਲੀ ਫਤਵਾ ਸੁਣਾਉਂਦਾ ਸੀ। ਉਹ ਮਰਾਸਣ ਕੰਮ ਕਰਦੀ ਕਰਦੀ ਡਿੱਗਦੀ, ਕੋਲੇ ਰਾਣੀ ਸੀ, ਉਹ ਚੱਕ ਕੇ ਉਹਨੂੰ ਕੁਰਸੀ ਤੇ ਬਿਠਾ ਦਿੰਦੀ ਆ। ਜਦੋਂ ਬਿਠਾ ਦਿੰਦੀ ਆ ਤੇ ਉਹ 2 ਕੁ ਮਿੰਟ ਬੈਠਦੀ ਆ ਤੇ ਰਾਣੀ ਵੱਲ ਵੇਖ ਕੇ ਕਹਿੰਦੀ, "ਰਾਣੀ, ਜਿਹੜੀ ਆਪਣੀ ਵੱਡੀ ਕੁੜੀ ਕਿੱਡੀ ਕੁ ਹੋ ਗਈ ਆ?" ਉਹ ਕਹਿੰਦੀ ਵੀ ਤੈਨੂੰ ਵੀ ਪਤਾ। ਕਹਿੰਦੀ, "ਮੇਰਾ ਮੁੰਡਾ ਜਵਾਨ ਹੋ ਗਿਆ, ਰਿਸ਼ਤਾ ਕਰਨਾ ਈ?" ਮੂੰਹ ਵੱਲ ਵੇਖਦੀ ਵੀ ਮੈਂ ਰਾਣੀ, ਇਹ ਨੌਕਰਾਣੀ, ਇਹ ਮੈਨੂੰ ਕਹਿੰਦੀ ਆਪਦੇ ਰਿਸ਼ਤਾ ਕਰ ਦੇ ਆਪਦੀ ਕੁੜੀ ਦਾ ਮੁੰਡੇ ਨਾਲ। ਉਹ ਰਾਜਾ ਆਉਂਦਾ, ਕਹਿੰਦੀ ਵੀ ਅੱਜ ਮੈਨੂੰ ਇਹਨੇ ਆਹ ਗੱਲ ਕਹੀ ਆ। ਉਹ ਕਹਿੰਦਾ ਵੀ ਇਹ ਕਿਵੇਂ? ਕਹਿੰਦੀ ਆਹ ਗੱਲ ਹੋਈ ਆ ਵੀ ਡਿੱਗਣ ਲੱਗੀ, ਮੈਂ ਸਿੰਘਾਸਣ ਤੇ ਬਹਾਤੀ। ਕਹਿੰਦਾ ਫਿਰ ਰੌਲਾ ਉਹਦਾ ਨਹੀਂਗਾ, ਰੌਲਾ ਹੈਗਾ ਕੁਰਸੀ ਦਾ। ਜਿੱਥੇ ਤੂੰ ਬਿਠਾਤੀ, ਇੱਥੇ ਵੱਡੇ ਵੱਡੇ ਪੈਰ ਛੱਡ ਜਾਂਦੇ ਆ। ਸੋ ਗੱਲ ਉਹ ਆ, ਜਦੋਂ ਕੁਰਸੀ ਨੂੰ ਹੱਥ ਪੈ ਜਾਂਦਾ, ਉਦੋਂ ਇਹ ਕਸਮਾਂ ਸਹੁੰਆਂ ਸਭ ਕੁਝ ਭੁੱਲ ਜਾਂਦੇ।
ਸਹੀ ਗੱਲ ਆ, ਸਹੀ ਗੱਲ ਆ।
ਜਿੰਨਾ ਚਿਰ ਇਹਨਾਂ ਕੋਲ ਕੁਰਸੀ ਨਹੀਂ ਆਉਂਦੀ, ਓਨਾ ਚਿਰ ਇਹ ਬੜੀਆਂ ਸਹੁੰਆਂ, ਫਤਵੇ ਸਾਰਾ। ਜਦੋਂ ਕਿਸੇ ਲੰਡੂ ਬੰਦੇ ਕੋਲ ਪਾਵਰ ਆ ਜਾਂਦੀ, ਕੋਈ ਐਸਐਚਓ ਜਾਂ ਡੀਐਸਪੀ ਇੱਥੋਂ ਲਿਆ ਕੇ ਸਲੂਟ ਮਾਰਦਾ ਨਾ, ਇਹ ਫਿਰ ਪੈਰ ਛੱਡ ਜਾਂਦੇ ਆ।
ਸੋ ਗੱਲ ਇਹ ਆ ਵੀ ਜਦੋਂ ਕਿਸੇ ਨੂੰ ਤੁਸੀਂ ਚੁਣਨਾ, ਪਹਿਲਾਂ ਉਹਦਾ ਬੈਕਗ੍ਰਾਉਂਡ ਚੈੱਕ ਕਰੋ। ਪਹਿਲੇ ਵੇਲਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਸਿਆਣੇ ਬਜ਼ੁਰਗ ਆਪਣੇ ਸਰਪੰਚ ਚੁਣਦੇ ਸੀ। ਸਰਪੰਚ ਪਤਾ ਕਿਹਨੂੰ ਚੁਣਿਆ ਜਾਂਦਾ ਸੀ?
ਸਰਬਸੰਮਤੀ ਦੇ ਨਾਲ।
ਨਹੀਂ ਜੀ, ਸਰਪੰਚ ਉਸ ਬੰਦੇ ਨੂੰ ਚੁਣਿਆ ਜਾਂਦਾ ਸੀ ਜਿਹੜਾ 10 ਬੰਦਿਆਂ ਨੂੰ ਬਾਹਰੋਂ ਆਇਆਂ ਨੂੰ ਰੋਟੀ ਖਵਾ ਸਕੇ। ਬਾਹਰੋਂ ਆਇਆਂ ਨੂੰ ਸਰਪੰਚ ਦੇ ਘਰ 'ਚ ਫੈਸਲੇ ਹੁੰਦੇ ਸੀ, ਲੱਸੀ ਫ੍ਰੀ ਮਿਲਦੀ ਸੀ ਹਰ ਬੰਦੇ ਨੂੰ। ਜਦੋਂ ਸਰਪੰਚ ਇਹੋ ਜਿਹਾ ਹੁੰਦਾ ਸੀ ਜਿਹੜਾ 60, 70 ਜਾਂ 100 ਕਿੱਲੇ ਦਾ ਮਾਲਕ ਸੀ, ਉਹ ਕਦੇ ਕਿਸੇ ਤੋਂ ਪੈਸੇ ਨਹੀਂ ਸੀ ਮੰਗਦਾ। ਹੁਣ ਜਿਹੜਾ ਸਰਪੰਚ ਇੱਕ ਰਕਸ਼ੇ ਵਾਲੇ ਨੂੰ ਟਿਕਟ ਦੇਤੀ, ਉਹ ਨਾ ਤਾਂ ਸਰਪੰਚੀ ਕਸੂਰ ਹੁੰਦਾ ਵੀ ਨਹੀਂ, ਉਹਨੂੰ ਸਰਪੰਚ ਬਣਾਤਾ, ਉਹ ਲੋਕਾਂ ਤੋਂ ਹੀ ਮੰਗੂਗਾ ਨਾ। ਇੱਕ ਬੰਦੇ ਦੇ ਘਰੇ ਚਾਹ ਨੂੰ ਪੈਸੇ ਹੈ ਨਹੀਂ, ਉਹਨੂੰ ਤੁਸੀਂ ਸਰਪੰਚੀ ਦੇ ਰਹੇ ਹੋ, ਕਸੂਰ ਕੌਣ, ਕਸੂਰਵਾਰ ਕੌਣ? ਆਪਣੇ ਲੋਕ। ਜਦੋਂ ਤੁਹਾਨੂੰ ਪਤਾ ਹੀ ਨਹੀਂਗਾ, ਇੱਕ ਬੰਦਾ ਆਪਦੇ ਘਰ ਦਾ ਰਾਸ਼ਨ ਨਹੀਂ ਕਰ ਸਕਦਾ, ਤੁਸੀਂ ਉਹਨੂੰ ਸਿੱਧਾ ਚੁਣਦੇ ਹੋ। ਸੋ ਇਹ ਗਲਤੀਆਂ ਆਪਣੇ ਪੰਜਾਬ 'ਚ ਹੋਈਆਂ, ਆਪਾਂ ਉਹ ਚੀਜ਼ਾਂ ਭੁਗਤ ਵੀ ਰਹੇ ਆ।
ਪਰ ਬਾਈ, ਆਪਾਂ ਇਹ ਤੇ ਸਿੱਖਿਆ ਕੀ ਦੇਣੀ ਆ ਆਪਾਂ ਗਾਂਹ?
ਸਿੱਖਿਆ ਬਾਈ ਜੀ, ਸਿੱਖਿਆ ਇਹ ਆ, ਐਂਡ the moral ਇਹ ਮੈਂ ਕੱਢਣ ਲੱਗਾ।
ਗਾਂਹ ਕੀ ਸਿੱਖਿਆ ਦੇਣੀ ਹੈ?
ਹਾਂਜੀ, ਐਂਡ the moral ਇਹ ਕੱਢਣ ਲੱਗਾ, ਜੇ ਤੁਸੀਂ ਪਿੰਡਾਂ ਦੇ ਵਿੱਚ ਸਰਪੰਚ ਚੁਣੇ ਆ, ਪਹਿਲਾਂ ਤਾਂ ਉਹ ਬੰਦਾ ਖੁਦ ਨਸ਼ਾ ਰਹਿਤ ਹੋਵੇ, ਕਿਉਂਕਿ ਨਸ਼ਾ ਰਹਿਤ ਹੋਵੇ, ਉਹਦੇ ਤੇ ਕੋਈ ਕੇਸ ਨਾ ਹੋਣ, ਪਰਚੇ ਨਾ ਹੋਣ, ਉਹ ਬੰਦਾ 10 ਬੰਦਿਆਂ ਘਰੇ ਆਇਆਂ ਨੂੰ ਚਾਹ ਪਾਣੀ ਪਿਆ ਸਕੇ, ਕਿਸੇ ਦੇ ਨਾਲ ਕੰਮ ਜਾਣਾ ਉਹਦੇ ਤੋਂ ਕੋਈ ਤੇਲ ਨਾ ਪਵਾਵੇ, ਕਿਉਂਕਿ ਉਹਦੀ ਜੇਬ ਭਾਰ ਚੱਲਦੀ ਹੋਵੇ, ਜੇ ਕੋਈ ਦਿੰਦਾ ਤੇ ਉਹ ਤਾਂ ਆਪਾਂ ਪਵਾ ਹੀ ਲੈਂਦੇ। ਸੋ ਦੂਜੀ ਗੱਲ ਇਹ ਆ ਵੀ ਜਿਹੜਾ ਤੁਸੀਂ ਸੀਐਮ ਜਾਂ ਪੀਐਮ ਚੁਣ ਰਹੇ ਹੋ, ਤੁਸੀਂ ਦੇਖੋ ਉਹਦੇ ਚ ਕਾਬਲੀਅਤ ਹੈ, ਉਹ ਬੰਦਾ ਦੇਸ਼ ਚਲਾਉਣ ਵਾਲਾ ਹੈਗਾ? ਜਿਹੜਾ ਬੰਦਾ ਉਹਦਾ ਘਰ ਨਹੀਂ ਚਲਾ ਸਕਦਾ, ਤੁਸੀਂ ਉਹਨੂੰ ਦੇਸ਼ ਫੜਾਤਾ, ਉਹ ਕਿਵੇਂ ਚਲਾਊ?
ਪਰ ਗੱਲ ਤਾਂ ਆਪਾਂ ਜਗ੍ਹਾ ਜਗ੍ਹਾ ਤੋਂ ਆਪਣੀਆਂ ਵੋਟਾਂ ਵੀ ਕਰੀਆਂ ਜਗ੍ਹਾ ਜਗ੍ਹਾ, ਹਨਾ?
ਬਾਈ ਜੀ, ਵੋਟਾਂ ਹਾਂਜੀ ਹਾਂਜੀ, ਕਰੋ ਕਰੋ, ਮੈਂ
ਤਾਂ ਉਹ ਕਿੱਦਾਂ ਰੋਕਾਂਗੇ? ਆਪਾਂ ਕਹਿੰਦਾ ਉਹ ਕਿੱਦਾਂ ਰੋਕਾਂਗੇ ਆਪਾਂ?
ਭਾਜੀ, ਓਕੇ।
ਆਪਾਂ ਉਹ ਕਿੱਦਾਂ ਰੋਕਾਂਗੇ ਉਸ ਚੀਜ਼ ਨੂੰ?
ਲੈ ਭਾਜੀ, ਲੈ ਕਿਹੜੀ ਗੱਲ ਆ?
ਭਾਜੀ,
ਕਿਹੜੀ ਗੱਲ ਕੀਤੀ ਹੈ?